ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗਾ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੇ ਨਗੀਨੇ ਪਸ਼ੂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਨੇ ਬਹੁਤ ਹੀ ਚੰਗੇ ਪਸ਼ੂ ਤੇ ਆਪਾਂ ਲਵਾਂਗੇ ਉਹਨਾਂ ਬਾਰੇ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਆਪਾਂ ਬਾਈ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੇ ਕਿਸੇ ਮੇਰੇ ਵੀਰ ਨੇ ਸਿੰਗਾਂ ਦਾ ਕੰਮ ਕਰਾਉਣਾ ਹੁੰਦਾ ਹੈ ਤੇ ਬਾਈ ਘਰ ਆ ਕੇ ਵੀ ਕਰ ਸਕਦਾ ਹੈ, ਤੇ ਬਾਕੀ ਮੰਡੀ ਤੇ ਤਾਂ ਹੀ ਆਉਂਦਾ ਆਉਂਦਾ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਬਲੋਚ ਆ ਬਈ।
ਠੀਕ ਹੈ, ਕਿਹੜਾ ਇਲਾਕਾ ਪੈ ਜਾਂਦਾ ਵੀਰੇ ਆਪਣਾ?
ਮੋਗਾ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਵੀਰੇ?
ਛਿਆਨਵੇਂ ਚਾਰ ਪੈਂਹਠ ਸਤੱਤਰ ਇੱਕ ਛਪੰਜਾ।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਘਰੇ ਆ ਕੇ ਕਰ ਦਿੰਦੇ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਖੜੀ ਹੈ ਬਹੁਤ ਹੀ ਸ਼ਾਨਦਾਰ ਝੋਟੀ ਤੇ ਆਪਾਂ ਉਹਦੇ ਬਾਰੇ ਲਵਾਂਗੇ ਪੂਰੀ ਜਾਣਕਾਰੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਭਾਜੀ। ਠੀਕ ਹੈ ਜੀ।
ਤੇ ਬਾਈ ਜੀ ਕਿਤਨੇ ਪਸ਼ੂ ਲੈ ਕੇ ਆਏ ਹੋ ਅੱਜ?
ਅਸੀਂ ਦੋ ਲਿਆਏ ਜੀ।
ਅੱਛਾ, ਗਾਹਕ ਹੈ ਅੱਜ ਵੈਸੇ?
ਗਾਹਕ ਥੋੜਾ ਘੱਟ ਹੈ ਜੀ।
ਠੀਕ ਹੈ ਬਾਈ। ਇਹ ਜਿਹੜੀ ਝੋਟੀ ਹੈ ਇਹ ਫਲੂਣ ਹੈ ਜੀ?
ਪਹਿਲੇ ਸੂਏ ਦੀ ਹੈ ਜੀ।
ਅੱਛਾ ਜੀ, ਤੇ ਦੁੱਧ ਤਾਂ ਕਿੰਨਾ ਨੀਚੇ ਇਹਦੇ?
ਦੁੱਧ ਜੀ ਬਾਰਾਂ ਕਿਲੋ ਹੈ।
ਠੀਕ ਹੈ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਆਪਾਂ ਇਹਦਾ?
ਭਾਜੀ ਇਹਦਾ ਇੱਕ ਪੰਜ ਮੰਗਦੇ ਆ।
ਅੱਛਾ, ਲਾਸਟ ਕਿੰਨੇ ਤੱਕ ਦੇ ਦੋਗੇ?
ਲੱਖ ਦੀ ਦੇ ਦਿਆਂਗੇ ਜੀ।
ਠੀਕ ਹੈ ਬਾਈ ਜੀ, ਥੋੜੀ ਤੋੜ ਕੇ ਦਿਖਾ ਦੋਗੇ?
ਹਾਂਜੀ ਹਾਂਜੀ, ਦਿਖਾ ਦੂੰਗੇ ਭਾਜੀ।
ਬਹੁਤ ਹੀ ਸ਼ਾਨਦਾਰ ਪਸ਼ੂ ਬਾਈ ਜੀ। ਤੇ ਚੈੱਕ ਕਰੋ ਮੇਰਾ ਬਾਈ, ਟੌਪ ਕਲਾਸ ਦੀ ਝੋਟੀ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਚਾਰੇ ਥਣਾਂ ਵਿੱਚ ਬਾਈ ਪ੍ਰੋਪਰ ਗੈਪ ਹੈ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਤੇ ਇੱਕ ਲੱਖ ਤੱਕ ਕਹਿੰਦੇ ਬਾਈ, ਕਹਿੰਦਾ ਦੇ ਦਾਂਗੇ।
ਪੈਣੀ ਹੈ।
ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ ਦੀ ਬਹੁਤ ਸਾਫ ਸੁਥਰੀ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਅੱਗੇ ਤੋਂ ਅਟਰ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਕੁਆਲਿਟੀ ਹੈ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਬਾਕੀ ਸਿੰਗਾਂ ਦੀ ਪੂਰੀ। ਤੇ ਨਾਲ ਬਾਈ ਬੱਚਾ ਕੀ ਹੈ ਜੀ?
ਬੱਚਾ ਜੀ ਕੱਟਾ ਇਹਦੇ
ਨਾਲ ਹੈਗਾ ਬਾਈ ਜੀ ਕੱਟਾ, ਕ੍ਰਾਸ ਚ ਆ ਜਾਂਦਾ ਪਰ ਇਹ ਥੋੜਾ ਤੇ ਵਧੀਆ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਆਉਂਦੇ ਅਗਲੀ ਝੋਟੀ, ਉਹ ਵੀ ਬੜੀ ਟੌਪ ਕੁਆਲਿਟੀ ਦੀ ਹੈ ਤੇ ਸ਼ਾਨਦਾਰ ਪਸ਼ੂ ਬਾਈ ਜੀ। ਤੇ ਬਾਕੀ ਨਿਖੜਵੇਂ ਥਣ ਨੇ ਪੂਰੇ, ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਜੀ ਇਹ ਜਿਹੜੀ ਝੋਟੀ ਹੈ ਵੀ ਹਲੂਣੇ ਹੈ?
ਪਹਿਲੇ ਸੂਏ ਦੀ ਹੈ ਜੀ, ਅੱਠ ਕਿਲੋ ਦੁੱਧ ਹੈ, ਮਗਰ ਇਹਦੇ ਕੱਟੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹਦਾ ਕਿੰਨਾ ਰੇਟ ਰੱਖਿਆ ਆਪਾਂ?
ਹਾਂਜੀ, ਇਹਦਾ ਮੁੱਲ ਨੱਬੇ ਹਜ਼ਾਰ ਹੈ ਜੀ, ਪਚਾਸੀ ਦੀ ਦੇ ਦਿਆਂਗੇ।
ਠੀਕ ਹੈ, ਇਹ ਵੀ ਆਪਾਂ ਵੈਸੇ ਲਿਆਉਂਦੇ ਕਿੱਥੋਂ ਮੱਝਾਂ?
ਹਾਂਜੀ ਬਾਈ, ਆਪਣਾ ਹੈ ਤਾਂ ਹਿਮਾਚਲ ਦੇ ਆ ਮਾਲ, ਅਸੀਂ ਉੱਧਰ ਹਰਿਆਣੇ ਤੇ ਲੈ ਕੇ ਆਉਂਦੇ ਆ ਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਸਾਰੀਆਂ ਮੰਡੀਆਂ ਕਰਦੇ ਆ ਇਹ, ਕੁਰਾਲੀ ਵੀ ਕਰਦੇ ਆ, ਖੰਨੇ ਵੀ ਜਾਂਦੇ ਆ, ਅਸੀਂ ਜਗਰਾਵਾਂ ਵੀ ਜਾਂਦੇ ਆ, ਉਰੇ ਵਾਲੀਆਂ ਮੰਡੀਆਂ ਸਾਰੀਆਂ ਕਰਦੇ।
ਠੀਕ ਹੈ ਬਾਈ, ਇਹਨੂੰ ਤੋੜ ਕੇ ਦਿਖਾਉਂਗੇ ਜੀ? ਸ਼ਾਨਦਾਰ ਪਸ਼ੂ ਬਾਈ ਜੀ, ਇਹਦੇ ਫਿਰ ਲਵਾਂਗੇ ਪੂਰੇ ਰੇਟ, ਸਿਰਫ ਪਚਾਸੀ ਹਜ਼ਾਰ ਬਾਈ ਕਹਿੰਦਾ ਦੇ ਦਾਂਗੇ ਲਾਸਟ। ਦੁੱਧ ਹਜੇ ਹੋਰ ਵੱਧ ਸਕਦੀ ਬਾਈ ਜੀ, ਸੇਵਾ ਦੇ ਪੱਖੋਂ ਹੈ ਤੇ ਸ਼ਾਨਦਾਰ ਪਸ਼ੂ ਬਾਈ ਜੀ। ਵਿੱਚ ਵੀਰ ਆਪਣੇ ਕਹਿੰਦੇ ਦਰਮਿਆਨੇ ਰੇਟ ਵਾਲੀ ਪਾਇਆ ਕਰੋ। ਸਿਰਫ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ ਬਾਈ ਕਹਿੰਦਾ। ਤੇ ਬਾਈ ਮੋਬਾਈਲ ਨੰਬਰ ਬੋਲ ਦੋਗੇ?
ਮੇਰਾ ਚੁਰਾਨਵੇਂ ਇੱਕ ਸੌ ਇਕਿਆਸੀ ਪੱਚੀ ਚਾਰ ਸੌ ਛੱਬੀ ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੇਣਾ ਜੀ।
ਚੁਰਾਨਵੇਂ ਇੱਕ ਸੌ ਇਕਿਆਸੀ ਪੱਚੀ ਚਾਰ ਸੌ ਛੱਬੀ ਜੀ।
ਹਾਂਜੀ, ਨਾਮ ਕਿਆ ਬਾਈ ਆਪਣਾ ਜੀ?
ਨਾਮ ਨਜ਼ੀਰ ਹੈ ਮੇਰਾ ਜੀ।
ਠੀਕ ਹੈ ਬਾਈ ਜੀ।
ਹਾਂਜੀ ਸਰ।
ਕਹਾਂ ਕੇ ਰਹਿਣੇ ਵਾਲੇ ਹੋ ਬਾਈ?
ਅਸੀਂ ਹਿਮਾਚਲ ਦੇ ਜ਼ਿਲ੍ਹਾ ਹਮੀਰਪੁਰ ਦੇ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਹਾਂਜੀ ਸਰ ਜੀ, Thank you.
ਖੜੀਆਂ ਨੇ ਬਹੁਤ ਹੀ ਸ਼ਾਨਦਾਰ ਕ੍ਰਾਸ ਤੇ ਇਹਦੇ ਬਾਰੇ ਲਵਾਂਗੇ ਜਾਣਕਾਰੀ। ਅੱਜ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਚੜ੍ਹਦੀ ਕਲਾ ਜੀ।
ਤੇ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ ਮੰਡੀ?
ਅੱਜ ਤਿੰਨ ਮਹੀਆਂ ਲੈ ਕੇ ਆਏ।
ਠੀਕ ਹੈ ਬਾਈ, ਹੋਈ ਕੋਈ ਸੇਲ?
ਨਹੀਂ, ਹਜੇ ਨਹੀਂ ਕੋਈ ਹੋਈ ਜੀ।
ਠੀਕ ਹੈ ਬਾਈ, ਉਹਦਾ ਮੁੱਲ ਲੱਗ ਰਿਹਾ ਜੀ?
ਹਾਂ, ਮੁੱਲ ਲਾ ਕੇ ਥੋੜਾ ਮੰਦਾ ਵਾਧਾ।
ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਜੀ ਇਹ ਖੜੀ ਖੜੀ ਹੈ, ਕ੍ਰਾਸ ਖੜੀ ਹੈ ਬਾਈ, ਤੇ ਇਹ ਕਿਹੜੇ ਸੂਏ ਸੂਈ ਹੈ ਬਾਈ ਜੀ?
ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ, ਦੁੱਧ ਕਿੰਨਾ ਨੀਚੇ ਵੀਰੇ ਤੇ ਜੇ ਪੂਰਾ ਕੰਡੇ ਦਾ?
ਸਹੀ ਦਸ ਕਿਲੋ ਤਿਆਰ ਹੈ ਕੰਡੇ ਵਾਲਾ, ਕੰਡੇ ਵਾਲਾ ਹਾਜ਼ਰ।
ਠੀਕ ਹੈ ਬਾਈ, ਥੋੜੀ ਖੋਲ ਕੇ ਚੈੱਕ ਕਰਾ ਦੋਗੇ?
ਹਾਂਜੀ, ਕਰਾ ਦਿੰਦੇ ਆ।
ਠੀਕ ਹੈ ਬਾਈ, ਤੁਸੀਂ ਚੈੱਕ ਕਰੋ ਬਾਈ ਜੀ, ਚੰਗਾ ਪਸ਼ੂ ਬਾਈ ਜੀ ਬਾਈਆਂ ਕੋਲੇ ਤੇ ਕ੍ਰਾਸ 'ਚ ਬਾਈ ਜੀ, ਤੇ ਨੀਲੀ ਰਾਵੀ ਕ੍ਰਾਸ 'ਚ ਜੀ, ਤੇ ਚੰਗਾ ਪਸ਼ੂ ਬਾਈ ਜੀ। ਅਟਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ। ਬਾਈ ਨੇ ਦੁੱਧ ਵੀ ਦਸ ਕਿਲੋ ਕਿਹਾ ਸਿਰਫ, ਤੇ ਦਸ ਕਿਲੋ ਹੋਊਗਾ ਵੀ ਬਾਈ ਨੀਚੇ ਇਹਦੇ। ਚੰਗਾ ਪਸ਼ੂ ਬਾਈ ਜੀ। ਪੂਰੀ ਲਵਾਂਗੇ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਬਾਈ ਜੀ ਸ਼ੇਅਰ। ਪੁੱਛਦੇ ਆ ਬਾਈਆਂ ਨੂੰ ਕਿੰਨਾ ਰੇਟ ਰੱਖਿਆ ਇਹਦਾ ਬਾਈ ਜੀ। ਤੇ ਬਾਈ ਜੀ ਕਿੰਨਾ ਰੇਟ ਰੱਖਿਆ ਆਪਾਂ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਮੁੱਲ ਹੈ ਜੀ।
ਅੱਛਾ ਜੀ, ਤੇ ਉਦਾਂ ਪੂਰੀ ਸੀਲ ਠੰਡੀ ਹੈ?
ਬਹੁਤ ਖਰੀ ਆ, ਬਹੁਤ ਹੈ ਜੀ।
ਨਾਲ ਮਗਰ ਕੀ ਵੀਰੇ ਇਹਦੇ?
ਮਗਰ ਕੱਟਾ ਜੀ।
ਠੀਕ ਹੈ ਜੀ। ਤੇ ਨਾਲ ਬਾਈ ਜੀ ਇਹਦੇ ਕੱਟਾ ਏ, ਇਹ ਵੀ ਚੰਗੀ ਕੁਆਲਿਟੀ ਦੇ ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਬਾਈ ਰੇਟ ਜਾਇਜ਼ ਬਾਈਆਂ ਦਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ। ਇਹ ਮੁਰਰਾ ਚ ਆ ਜਾਂਦੀ ਬਾਈ ਜੀ, ਪੂੰਛ ਵਗੈਰਾ ਸਭ ਬਲੈਕ ਜੈਡ ਇਹਦੀ ਤੇ ਚੰਗਾ ਪਸ਼ੂ ਬਾਈ।
ਮੜੀ ਸੰਗਲ ਦੀ ਔਲ ਜੀ ਕਰਦੀ।
ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ, ਉੱਚੀ ਲੰਬੀ ਬਹੁਤ ਆ ਬਾਈ ਝੋਟੀ,
ਬਾਡੀ ਬੁੱਡੀ ਬਹੁਤ ਵੱਡੀ ਝੋਟੀ।
ਬਹੁਤ ਚੰਗੀ ਹੈ ਬਾਈ ਜੀ, ਸਾਫ ਸੁਥਰੀ ਅਟਰ ਕੁਆਲਿਟੀ ਹੈ, ਨਿਖੜਵੇਂ ਥਣ ਨੇ ਪੂਰੇ ਐ ਜ਼ਬਰਦਸਤ ਕੁਆਲਿਟੀ ਚੰਗੀ ਹੈ ਬਾਈ। ਘਰੇ ਰੱਖਣ ਵਾਲਾ ਪਸ਼ੂ ਹੈ। ਬਾਕੀ ਸਿੰਗਾਂ ਦੀ ਪੂਰੀ ਖੁੰਡੀ ਹੈ, ਸ਼ਾਨਦਾਰ ਕੁਆਲਿਟੀ ਹੈ ਬਾਈ ਮੋਹਰਾ ਨਸਲ 'ਚ, ਤੇ ਥਣ ਪੂਰੇ ਨਿਖੜਵੇਂ ਨੇ ਤੇ ਉੱਚਾ ਲੰਬਾ ਪਸ਼ੂ ਬਾਈ ਜੀ, ਤੇ ਐ ਸ਼ਾਨਦਾਰ ਕੁਆਲਿਟੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਆਪਾਂ ਨੇੜੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਅਟਰ ਕੁਆਲਿਟੀ।
ਹਾਂਜੀ।
ਚੈੱਕ ਕਰੋ ਬਾਈ ਅਟਰ ਕੁਆਲਿਟੀ ਤੇ ਪੂਰਾ ਟੌਪ ਕੁਆਲਿਟੀ ਦਾ ਤੇ ਪੂਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ, ਚੈੱਕ ਕਰ ਸਕਦੇ ਹੋ ਜੀ।
ਦੋ ਸਹੀ ਦਸ ਗਿਆਰਾਂ ਨਹੀਂ ਚੌ।
ਨਾਲ ਬੱਚਾ ਕੀ ਵੀਰੇ ਤੇ?
ਕੱਟੀ ਹੈ ਇਹਦੇ ਮੈਂ ਕੱਟੀ ਹੈ ਜੀ।
ਨਾਲ ਬਾਈ ਜੀ ਮੋਹਰਾ ਦੀ ਉਹ ਕੱਟੀ ਹੈ ਪਿਓਰ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਪਿਆ ਇਹਦਾ?
ਇਹਦਾ ਮੁੱਲ ਇੱਕ ਵੀਹ ਹੈ ਜੀ,
ਅੱਛਾ ਜੀ, ਮਾੜਾ ਮੋਟਾ ਮਾਣ ਤਾਣ।
ਪੂਰੇ ਲੱਖ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਕਹਿੰਦੇ ਸੀਗੇ ਵੀਰੇ ਥੱਲੇ?
ਸੌ ਦਹੀਂ ਦਸ ਕਿਲੋ ਹੈਗਾ ਥੱਲੇ।
ਅੱਛਾ, ਕਰੈਕਟ ਹੈ, ਠੀਕ ਹੈ ਬਾਈ ਜੀ। ਤੇ ਬਾਈਆਂ ਦਾ ਬਾਈ ਰੇਟ ਵੀ ਬਹੁਤ ਜਾਇਜ਼ ਹੈ ਤੇ ਬਾਕੀ ਬਾਈਆਂ ਦਾ ਜੋ ਦੁੱਧ ਹੈ ਬਾਈ ਪੂਰਾ ਐਂ ਦੱਸ। ਬਾਕੀ ਝੋਟੀ ਬਹੁਤ ਉੱਚੀ ਲੰਬੀ ਹੈ ਬਾਈ ਜੀ, ਗਲੇਟ ਪੱਖੋਂ ਬਾਈ ਬਹੁਤ ਚੰਗੀ ਹੈ। ਮੈਂ ਕਹਿੰਦਾ ਬਾਈ ਬਾਈ ਥੋੜਾ ਕਰ ਜੂ ਦੁੱਧ, ਅਸੀਂ ਤਾਂ ਹੋਰ ਬਾਜੂ
ਥੋੜਾ ਬਾਜ਼ਾਰ ਬਾਜ਼ਾਰ ਮੰਦਾ ਜ਼ਿਆਦੇ ਆ। ਹਾਂ, ਦੁੱਧ ਕਰ ਜੋ ਇਹ ਤੱਕ ਕਰ ਨਹੀਂ ਚੱਲਿਆ।
ਜੀ। ਸਭ ਨਾਲ ਕੱਦ ਕਾਠ ਹੈ ਝੋਟੀ ਦਾ ਬਾਹਰ, ਹਾਂ ਕਰ ਜੂਗੇ।
ਹਾਂ, ਕੱਦ ਬਹੁਤ ਆ, ਦੁੱਧ ਦਸ ਗਿਆਰਾਂ ਕਿਲੋ ਤਾਂ ਦੁੱਧ ਬਾਰਾਂ ਤੇਰਾਂ ਕਿਲੋ ਤਿਆਰ ਆਰਾਮ ਨਾਲ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਜਿਹੜੀ ਬਾਈ ਗੱਬੇ ਖੜੀ ਹੈ ਮੱਝ?
ਇਹ ਤਾਂ ਪਰਸੋਂ ਹੀ ਸੂਈ ਹੈ ਜੀ।
ਅੱਛਾ ਬਾਈ ਜੀ, ਕਿੰਨਾ ਬੋਲਾ ਨੀਚੇ ਇਹਦੇ ਬਾਈ ਜੀ?
ਇਹ ਤਾਂ ਦਸ ਕਿਲੋ ਬੋਲਾ ਹੈਗਾ ਜੀ।
ਠੀਕ ਹੈ ਬਾਈ, ਤੋੜ ਦੂੰਗਾ ਥੋੜੀ ਜਿਹੀ ਇਹਨੂੰ ਵੀ।
ਮੈਂ ਤੋੜ ਦਿੰਦਾ।
ਬਾਈ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਤੇ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਬਾਈ ਜੀ, ਸਭ ਤੋਂ ਵੱਡੀ ਗੱਲ ਹੈ। ਤੇ ਤੇ ਥੋੜਾ ਬਾਈ ਜੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਮੱਝ ਦੀ। ਤੇ ਥਣਾਂ ਦੇ ਸ਼ੇਪ ਦੇਖੋ ਬਾਈ ਜੀ, ਪੂਰੇ ਨਿਖੜਵੇਂ ਥਣ ਨੇ।
ਮੱਕੀ ਦੀ ਰੋਟੀ, ਸਰੋਂ ਦਾ ਸਾਗ, ਆਲੂ ਵਾਲਾ ਪਰੌਂਠਾ, ਕੜੀ ਚੌਲ ਤੀਹ ਰੁਪਏ ਪਲੇਟ, ਤੀਹ ਰੁਪਏ ਪਲੇਟ, ਆਲੂ ਵਾਲਾ ਪਰੌਂਠਾ ਵੀਹ ਰੁਪਏ, ਵੀਹ ਰੁਪਏ।
ਚੰਗਾ ਪਸ਼ੂ ਬਾਈ ਜੀ ਤੇ ਬਾਈ ਕੋਲ ਨੇ ਪੂਰੀ ਜਾਣਕਾਰੀ। ਬਾਕੀ ਅਟਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਬਾਈ, ਥਣ ਪੂਰੇ ਨਿਖੜਵੇਂ ਨੇ ਤੇ ਚੰਗਾ ਪਸ਼ੂ ਹੈ ਜੀ। ਤੇ ਅੱਗੇ ਤੋਂ ਵੀ ਮੈਂ ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾ ਦਿੰਦਾ ਇੱਕ ਵਾਰ ਇਹਦੀ।
ਇਹ ਤਿੰਨ ਕੁ ਦਿਨ ਦੀ ਸੂਈ ਹੈ ਬਾਈ, ਤਾਜੀ ਜਮਾ।
ਅੱਛਾ ਜੀ, ਤੇ ਕਿੰਨਾ ਬੋਲਾ ਥੱਲੇ ਵੀਰੇ ਤੇ?
ਇਹ ਤਾਂ ਗਿਆਰਾਂ ਕਿਲੋ ਬੋਲਾ ਤਿਆਰ ਆ ਜੀ।
ਅੱਛਾ, ਫਿਰ ਤਾਂ ਜਾਊਗੀ ਤੇਰਾਂ ਚੌਦਾਂ ਤੱਕ।
ਹਾਂ, ਆਰਾਮ ਨਾਲ ਦੁੱਧ ਬਹੁਤ ਹੁੰਦੀ ਹੈ ਜੀ।
ਠੀਕ ਹੈ ਬਾਈ ਜੀ। ਤੇ ਮਗਰ ਕੀ ਵੀਰੇ ਤੇ?
ਹਾਂਜੀ, ਕੱਟੀ ਹੈ ਮਗਰੀ।
ਤੇ ਕਿੰਨਾ ਰੇਟ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਪਚਾਨਵੇਂ ਪਚਾਸੀ ਹਜ਼ਾਰ ਰੁਪਏ।
ਅੱਛਾ, ਸਿਰਫ ਪਚਾਸੀ ਹਜ਼ਾਰ ਦੀ।
ਜੈਸ ਨੋ। ਹਾਂਜੀ,
ਠੀਕ ਹੈ ਬਾਈ ਜੀ। ਤੇ ਕਿਹੜੇ ਸੂਏ ਕਹਿੰਦੇ ਸੀਗੇ ਸੂਈ ਵੀਰੇ?
ਇਹ ਤੀਜਾ ਸੂਆ ਸੂਈ ਹੈ।
ਅੱਛਾ, ਸਿਰਫ ਤੀਜੇ। ਰੇਟ ਬਹੁਤ ਜਾਇਜ਼ ਰੱਖਿਆ ਬਾਈ।
ਰੇਟ ਐ ਥੋੜਾ ਬਾਜ਼ਾਰ ਮੰਦਾ ਹੈ, ਫਿਰ ਉਸ ਨਾਲ ਰੇਟ ਜਾਇਜ਼ ਹੀ ਰੱਖੇ ਆ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਬਾਹਠ ਤਿੰਨ ਸੌ ਇਕਾਨਵੇਂ ਚੁਹੱਤਰ ਛੇ ਸੌ ਬਾਈ, ਬਾਹਠ ਤਿੰਨ ਸੌ ਇਕਾਨਵੇਂ ਚੁਹੱਤਰ ਛੇ ਸੌ ਬਾਈ।
ਤੇ ਬਾਈ ਜੀ ਮੋਬਾਈਲ ਨੰਬਰ ਦੱਸ ਦੋਗੇ ਆਪਾਂ ਆਪਣਾ? ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਪਿੰਡ ਕਿਹੜਾ ਪੈ ਜਾਂਦਾ ਵੀਰੇ ਆਪਣਾ?
ਆਪਣਾ ਜ਼ਿਲ੍ਹਾ ਫਰੀਦਕੋਟ, ਪਿੰਡ ਰੋਮਾਣਾ ਅਲਬੇਲ ਸਿੰਘ।
ਠੀਕ ਹੈ ਬਾਈ ਜੀ। ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਆਪਾਂ ਖੰਨੇ ਜਦ ਖੰਨੇ ਤੇ ਜਾਂ ਬਾ ਡੱਬ ਵਾਲੀ ਤੇ ਕਰਾਲੀ।
ਅੱਛਾ, ਠੀਕ ਹੈ ਬਾਈ ਜੀ। ਕੱਲਾ ਆਪਣਾ ਮੱਝਾਂ ਦਾ ਹੀ ਕਿ ਗਾਵਾਂ ਦਾ ਵੀ ਕਰਦੇ ਆ?
ਨਹੀਂ, ਕੱਲਾ ਮੱਝਾਂ ਦਾ ਜੀ।
ਅੱਛਾ, ਮੱਝਾਂ ਦਾ ਹੀ ਹੈ।
ਹਾਂਜੀ ਹਾਂਜੀ,
ਠੀਕ ਹੈ। ਆਪਣੇ ਕੋਲ ਕਿੰਨੀ ਤੋਂ ਕਿੰਨੀ ਰੇਂਜ ਤੱਕ ਦੇ ਮੱਝਾਂ ਆਉਂਦੀਆਂ?
ਆਪਣੇ ਕੋਲ ਡੇਢ ਲੱਖ ਦੇ ਰੇਂਜ ਦੇ ਮੈਂ ਆਪਣਾ ਆਮ ਹੁੰਦੀ ਹੈ ਜੀ।
ਠੀਕ ਹੈ, ਹੁੰਦੀ ਹੈ ਮਤਲਬ।
ਹਾਂ, ਮੁੱਲ ਆਪਣਾ ਬਹੁਤ ਜਾਇਜ਼ ਹੁੰਦਾ, ਨਗਦ ਮੈਂ ਲੈਣੇ ਕਰਕੇ ਥੋੜਾ ਭਾਣਾ ਲੈਨੇ ਆ, ਲੈਨੇ ਜਾਇਜ਼ ਜਾਇਜ਼।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਠੀਕ ਹੈ। ਇੱਕ ਇਹ ਖੰਨਾ ਮੰਡੀ ਤੇ ਪੱਕਾ ਹੀ ਆਉਂਦੇ ਤੁਸੀਂ?
ਹਾਂਜੀ, ਪੱਕੇ ਆਉਂਦੇ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਧੰਨਵਾਦ।
ਤੇ ਬਾਈ ਦਾ ਬਾਈ ਇਹ ਇਹ ਮੱਝ ਨਾਲ ਕੱਟੀ ਹੈ ਬਾਈ ਜੀ, ਚੰਗਾ ਪਸ਼ੂ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਦੀ, ਬਾਈ ਦਾ ਰੇਟ ਬਹੁਤ ਜਾਇਜ਼ ਹੈ। ਤੁਸੀਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ ਬਾਈ ਜੀ। ਬਾਈ ਕਹਿੰਦਾ ਘਰੇ ਹੀ ਪਸ਼ੂ ਹੁੰਦੇ ਨੇ ਤੇ ਚੰਗੇ ਪਸ਼ੂ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ। ਟੌਪ ਕੁਆਲਿਟੀ ਦੀਆਂ ਮੱਝਾਂ ਨੇ ਤੇ ਰੇਟ ਭਾਅ ਬਿਲਕੁਲ ਜਾਇਜ਼ ਹੈ।
ਚੰਗਾ ਪਸ਼ੂ ਬਾਈ ਜੀ, ਟੌਪ ਕੁਆਲਿਟੀ ਹੈ। ਮੋਹਰਾ ਚ ਇਹ ਮੋਹਰਾ ਚ ਆ ਗਈ ਬਾਈ ਜੀ। ਲੰਬੀ ਉੱਚੀ ਲੰਬੀ ਬਹੁਤ ਝੋਟੀ ਤੇ ਰੇਟ ਬੜਾ ਜਾਇਜ਼ ਰੱਖਿਆ ਬਾਈਆਂ ਨੇ ਜੀ। ਕਿ ਚੰਗੇ ਪਸ਼ੂ ਆਏ ਹੋਏ ਨੇ ਬਾਈ ਮੰਡੀ 'ਚ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਜੀ ਫੋਨ ਤੇ ਪੈਸੇ ਨਾ ਪਾਇਓ, ਕਿਉਂਕਿ ਐਦਾਂ ਆਪਣਾ ਕੋਈ ਉਹ ਨਹੀਂ ਹੁੰਦਾ ਵੀ ਹਾਂ ਆਪਾਂ ਨੰਬਰ ਸ਼ੇਅਰ ਕਰਤਾ। ਤੁਹਾਡੀ ਥੋੜੀ ਆਪਣੇ ਉਹਦੇ ਨਾਲ ਹਿਸਾਬ ਨਾਲ ਤੁਸੀਂ ਮੰਡੀ ਵਿੱਚ ਆ ਕੇ ਦੇ ਸਕਦੇ ਹੋ ਪਸ਼ੂ, ਕਿਉਂਕਿ ਬਾਈ ਕਈ ਵੀਰਾਂ ਨਾਲ ਆਪਣਾ ਹੋਇਆ ਇਦਾਂ ਵੀ ਬਾਈਆਂ ਨੇ ਪੈਸੇ ਪਾ ਤੇ ਮੁੜ ਕੇ ਪਸ਼ੂ ਨਾ ਘਰੇ ਪਹੁੰਚੇ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਆਪਣੀ ਤਸੱਲੀ ਕਰਕੇ ਮੰਡੀ ਵਿੱਚ ਆ ਕੇ ਤੁਸੀਂ ਆਪਣਾ ਪਸ਼ੂ ਲਓ ਤੇ ਫੋਨ ਕਰਕੇ ਇੱਥੇ ਆਪਣਾ ਦੇਖ ਸਕਦੇ ਹੋ ਤੁਸੀਂ ਜੀ। ਤੇ ਬਾਕੀ ਬਾਈ ਜੀ ਇਹ ਬਹੁਤ ਹੀ ਟੌਪ ਕਲਾਸ ਦੀਆਂ ਬਾਈ ਝੋਟੀਆਂ ਦੇ ਮੱਝਾਂ, ਆਪਾਂ ਲਵਾਂਗੇ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਚੀਨੂ ਵੀਰੇ,
ਠੀਕ ਹੈ ਬਾਈ, ਕਿਹੜਾ ਇਲਾਕਾ ਪੈ ਜਾਂਦਾ ਆਪਣਾ?
ਆਪਣਾ ਫਰੀਦਕੋਟ ਵੀਰੇ।
ਪਿੰਡ ਜੀ?
ਕਿਸ਼ਨ।
ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਬਾਈ ਜੀ ਆਪਾਂ?
ਅੱਜ ਚਾਰ ਸੀ, ਦੋ ਗਾਈਆਂ ਦੋ ਮੱਝਾਂ ਵੀਰੇ,
ਠੀਕ ਹੈ ਬਾਈ ਜੀ। ਤੇ ਕੋਈ ਸੇਲ ਹੋਈ?
ਦੋ ਹੋ ਗਈਆਂ ਵੀਰੇ।
ਠੀਕ, ਗਾਈਆਂ ਸੇਲ ਹੋ ਗਈਆਂ।
ਹਾਂਜੀ,
ਠੀਕ ਹੈ ਬਾਈ ਜੀ। ਤੇ ਕਿਹੜੀਆਂ ਝੋਟੀਆਂ ਬਾਈ ਆਪਣੇ ਕੋਲੇ ਜੀ?
ਇੱਕ ਆ ਵੀਰੇ, ਇੱਕ ਆ।
ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਬਾਈਆਂ ਕੋਲੇ ਜੀ, ਤੇ ਆਪਾਂ ਲਵਾਂਗੇ ਫੁੱਲ ਜਾਣਕਾਰੀ। ਤੇ ਬਾਈ ਪਹਿਲਾਂ ਇਹ ਖੋਲ ਕੇ ਦਿਖਾ ਦੂੰਗਾ ਇੱਕ।
ਨਿੱਕੇ ਖੋਲੀ ਬਾਈ, ਆਹ ਖੋਲ ਦੇ ਵੱਡੀ ਕੱਟੀ।
ਤੇ ਚੰਗੇ ਪਸ਼ੂ ਬਾਈਆਂ ਕੋਲੇ ਜੀ। ਤੇ ਸਿੰਗਾਂ ਦੀ ਬਾਈ ਖੁੰਡੀ ਹੈ ਪੂਰੀ। ਤੇ ਬਾਕੀ ਬਾਈ ਅਟਰ ਕੁਆਲਿਟੀ ਵੀ ਚੰਗੀ ਹੈ ਝੋਟੀ ਦੀ, ਪੂਰੇ ਨਿਖੜਵੇਂ ਥਣ ਨੇ ਤੇ ਟੌਪ ਦਾ ਬਾਈ ਲੰਬੀ ਪੂਛ ਹੈ ਬਾਈ ਜੀ। ਪੂਰੀ ਲਵਾਂਗੇ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਬਾਈ ਜੀ ਸ਼ੇਅਰ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਮਗਰ ਕੀ ਹੈ ਵੀਰੇ ਇਹਦੇ ਬੱਚਾ? ਮਗਰ ਕੀ ਹੈ ਵੀਰੇ ਬੱਚਾ ਇਹਦੇ?
ਕੱਟੀ ਵੀਰੇ,
ਤੇ ਮਗਰ ਬਾਈ ਜੀ ਕੱਟੀ ਹੈ ਜੀ। ਤੇ ਵੀਰ ਦੁੱਧ ਤਾਂ ਕਿੰਨਾ ਥੱਲੇ ਇਹਦੇ?
ਦੁੱਧ ਦਸ ਕਿੱਲੋ ਵੀਰੇ,
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ ਤਾਂ ਇੱਕ ਵੀਹ ਕਰ,
ਅੱਛਾ ਜੀ, ਦੇਣ ਲਾਸਟ ਕਿੰਨੇ ਤੱਕ ਦੇ ਦੋਗੇ?
ਲੱਖ ਦੀ ਦੇ।
ਲੱਖ ਦੇ ਦੋਗੇ ਜੀ। ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਹੈ ਪੂਰੀ ਠੰਡੀ ਹੈ?
ਹਾਂਜੀ ਹਾਂਜੀ ਸੰਡੀ।
ਠੀਕ ਹੈ ਜੀ। ਆਪਾਂ ਲਿਆਉਂਦੇ ਕਿੱਥੋਂ ਵੈਸੇ ਪਸ਼ੂ ਜੀ?
ਫਰੀਦਕੋਟ ਏਰੀਆ ਪਿੰਡਾਂ 'ਚੋਂ ਲੋਕਲ ਹੀ ਲੈਂਦੇ ਆ ਵੀਰੇ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਹੋ?
ਮੰਡੀ ਬਸ ਕਰਾਲੀ, ਖੰਨਾ, ਜਗਰਾਉਂ, ਬਸ ਇਹੀ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਇਹ ਵੀ ਬੜੀ ਸ਼ਾਨਦਾਰ ਹੈ ਬਾਈ ਜੀ ਤੇ ਪੂਰੇ ਨਿਖੜਵੇਂ ਥਣ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਚੈੱਕ ਕਰੋ ਮੇਰਾ ਵੀਰ,
ਆਪਣਾ ਦੂਜਾ ਵੀਰੇ ਅਮਰ ਸ਼ੇਰ ਕਰ ਲੈ, ਜੋਤ ਡੇਅਰੀ ਫਾਰਮਿੰਗ।
ਚੰਗਾ ਪਸ਼ੂ ਬਾਈ ਜੀ,
ਪਤਾ ਮੈਂ ਦੇਖਦਾ।
ਟੌਪ ਕੁਆਲਿਟੀ ਦਾ।
ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ ਜੀ?
ਅੱਠ ਕਿਲੋ ਵੀਰੇ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ ਜੀ?
ਪਚਾਸੀ ਹਜ਼ਾਰ ਜੀ।
ਅੱਛਾ, ਸਿਰਫ ਪਚਾਸੀ ਹਜ਼ਾਰ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ
ਕੱਟੀ ਹੈ ਇਹਦੇ ਨਾਲ, ਕੱਟੀ ਕੱਟੀ ਵੀਰੇ, ਤਿੰਨਾਂ ਦਿਨਾਂ ਦੀ ਸੂਈ ਹੋਈ ਹੈ।
ਮਗਰ ਕੀ ਵੀਰੇ ਤੇ? ਮਗਰ ਬਾਈ ਜੀ ਕੱਟੀ। ਤੇ ਬਹੁਤ ਜ਼ਿਆਦਾ ਜਾਇਜ਼ ਰੇਟ ਆ ਬਾਈਆਂ ਦਾ। ਸਿਰਫ ਕਿੰਨੇ ਦੰਦ ਹੈ ਬਾਈ ਜੀ ਵੈਸੇ ਇਹ?
ਚਾਰ ਦੰਦ ਵੀਰੇ।
ਸਿਰਫ ਚਾਰ ਦੰਦ, ਝੋਟੀ ਬਿਲਕੁਲ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ। ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ, ਸਭ ਤੋਂ ਵੱਡੀ ਗੱਲ ਹੈ। ਤੇ ਲੈਣ ਦੇਣ ਵਾਲੀ ਰੇਟ ਰੱਖਿਆ। ਬਾਕੀ ਤੁਸੀਂ ਅਟਰ ਕੁਆਲਿਟੀ ਵੀ ਚੰਗੀ ਹੈ ਬਾਈ ਜੀ। ਤੇ ਥੋੜਾ ਬਾਈ ਹੋਰ ਵੱਧ ਜੂਗੀ ਇਸੇ ਪਸ਼ੂਆਂ ਨਾਲ।
ਹਾਂਜੀ ਹਾਂਜੀ ਵੀਰੇ, ਤਿੰਨਾਂ ਦਿਨਾਂ ਦੀ ਸੂਈ ਹੋਈ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਅਠਾਨਵੇਂ ਇੱਕ ਸਤਵੰਜਾ ਉਣੰਜਾ ਇੱਕ ਸੰਤਾਲੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਇੱਕ ਸਤਵੰਜਾ ਉਣੰਜਾ ਇੱਕ ਸੰਤਾਲੀ।
ਹਾਂਜੀ, ਨਾਮ ਕੀ ਹੈ ਵੀਰੇ ਆਪਣੇ?
ਚੀਨੂ ਵੀਰੇ, ਅਰੋੜਾ ਡੇਅਰੀ ਫਾਰਮ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਠੀਕ ਹੈ।
ਤੇ ਬਾਈ ਕੋਲ ਸੀਗੇ ਦੋ ਪਸ਼ੂ ਚੰਗੇ ਤੇ ਰੇਟ ਬਾਈਆਂ ਦਾ ਜਾਇਜ਼ ਸੀਗਾ ਜੀ। ਤੇ ਤੁਹਾਡੀ ਬਾਈ, ਹਾਂਜੀ ਬਾਈ ਜੀ।
ਇਹਦਾ ਨੰਬਰ ਲਿਖ ਲਓ ਵੀਰੇ।
ਤੇ ਬਾਈ ਦਾ ਨਾਮ ਕੀ ਹੈ ਬਾਈ ਆਪਣਾ?
ਕਿੰਨਾ ਬੋਲੀ ਨਿੱਕਾ ਵੀਰੇ ਇਹਦਾ ਨਾਮ।
ਮੋਬਾਈਲ ਨੰਬਰ ਦੱਸ ਦੋਗੇ ਜੀ?
ਇਕਿਆਸੀ ਚਾਰ ਇਕਾਹਠ ਜ਼ੀਰੋ ਸੱਤਰ ਪਝੱਤਰ।
ਠੀਕ ਹੈ ਬਾਈ। ਆਪਾਂ ਵੀ ਬਾਈ ਆਉਂਦੇ ਹਰ ਇੱਕ ਮੰਡੀ ਨੂੰ। ਠੀਕ ਹੈ ਬਾਈ ਜੀ,
ਇਹ ਆਪਣੇ ਨਾਲ ਹੀ ਹੁੰਦੇ ਆ ਵੀਰ, ਇਹਨਾਂ ਇਹਨਾਂ ਕੋਲੇ ਵੀ ਮਈਆਂ ਬਹੁਤ ਚੰਗੀਆਂ ਹੁੰਦੀਆਂ।
ਠੀਕ ਹੈ ਬਾਈ ਜੀ। ਤੇ ਮੰਡੀ ਦੇ ਤੁਹਾਡੇ ਨਾਲੇ ਲਾਉਂਦੇ ਸਾਰੀ ਮੰਡੀ?
ਹਾਂਜੀ ਹਾਂਜੀ ਵੀਰੇ, ਹਾਂਜੀ, ਇੱਥੇ ਹੀ ਹੁੰਦੇ ਆ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਜੀ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਵੀਰੇ।